ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਵਿਕਰਮ ਸਿੰਘ ਮਜੀਠੀਆ ਨੇ ਪੰਜਾਬ ਦੀ ਮੌਜੂਦਾ ਸਰਕਾਰ ਉੱਤੇ ਤਿੱਖੇ ਹਮਲੇ ਕੀਤੇ ਹਨ। ਮੋਹਾਲੀ ਅਦਾਲਤ ਵਿੱਚ ਪੇਸ਼ ਹੋਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਨ੍ਹਾਂ ਮੰਗ ਕੀਤੀ ਕਿ ਪੰਜਾਬ ਵਿੱਚ ਤੁਰੰਤ ਪੱਕੇ ਡੀਜੀਪੀ ਦੀ ਨਿਯੁਕਤੀ ਹੋਣੀ ਚਾਹੀਦੀ ਹੈ। ਉਨ੍ਹਾਂ ਦੋਸ਼ ਲਾਇਆ ਕਿ ਮੌਜੂਦਾ ਡੀਜੀਪੀ ਸਿਰਫ ਆਪਣੀ ਕੁਰਸੀ ਬਚਾਉਣ ਵਿੱਚ ਰੁੱਝੇ ਹੋਏ ਹਨ ਜਦੋਂ ਕਿ ਸੂਬੇ ਵਿੱਚ ਰੋਜ਼ਾਨਾ ਕਤਲ ਹੋ ਰਹੇ ਹਨ। ਮਜੀਠੀਆ ਨੇ ਕਿਹਾ ਕਿ ਪੰਜਾਬ ਵਿੱਚ ਹਾਲਾਤ ਲਗਾਤਾਰ ਵਿਗੜ ਰਹੇ ਹਨ ਅਤੇ ਰੋਜ਼ਾਨਾ ਹੋ ਰਹੇ ਕਤਲਾਂ ਨੇ ਸੁਰੱਖਿਆ ਪ੍ਰਬੰਧਾਂ ਉੱਤੇ ਸਵਾਲ ਖੜੇ ਕਰ ਦਿੱਤੇ ਹਨ ਉਹਨਾਂ ਸੂਬੇ ਦੇ ਨੌਜਵਾਨਾਂ ਨੂੰ ਜਾਗਣ ਦੀ ਅਪੀਲ ਕੀਤੀ ਅਤੇ ਸਰਕਾਰ ਉੱਤੇ ਤੰਜ ਕੱਸਦੇ ਕਿਹਾ ਕਿ ਲੋਕਾਂ ਨੇ ਹੁਣ ਦੇਖ ਲਿਆ ਹੈ ਕਿ ਪੰਜਾਬ ਵਿੱਚ ਕਿਸ ਤਰ੍ਹਾਂ ਦਾ ਬਦਲਾਅ ਆਇਆ ਹੈ ਕਰਮਜੀਤਿਆ ਦੇ ਵੱਲੋਂ ਸੂਬਾ ਸਰਕਾਰ ਦੇ ਉੱਪਰ ਹੋਰ ਕੀ ਕੀ ਤੰਜ ਕਸੇ ਗਏ ਹਨ ਉਹ ਸੁਣਾਉਣਿਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਬੀਕੋ ਇਹ ਤਾਂ ਨੈਕਸਟ ਤਾਰੀਖ ਪਈ ਹੈ ਜੀ ਉਹ 7 ਤਾਰੀਖ ਪਈ ਹੈ ਅਦਾਲਤ 'ਚ ਜਿਹੜੀ ਗੱਲ ਮੈਂ ਕੀਤੀ ਹੈ ਜੀ ਦੇਖੋ ਸਰਕਾਰਾਂ ਨੇ ਜਦੋਂ ਗੈਰ ਕਾਨੂੰਨੀ ਕੰਮ ਕਰਨ ਲੱਗ ਪੈਂ ਹੈ ਤੇ ਕਿਸੇ ਨੂੰ ਤਾਂ ਜ਼ਿੰਮੇਵਾਰੀ ਚੁਕਨੀ ਪਾਉਗੀ ਕਿ ਉਸ ਗੈਰ ਕਾਨੂੰਨੀ ਕੰਮ ਚ ਡੀਜੀਪੀ ਗੌਰਵ ਯਾਦਵ ਦਾ ਕੀ ਰੋਲ ਹੈ ਏਡੀਜੀਪੀ ਅਰुणਪਾਲ ਯਾਦਵ ਦਾ ਕੀ ਰੋਲ ਹੈ ਔਰ ਸਰਕਾਰ ਦੇ ਕਾਰਕੁਨਾਂ ਦਾ ਕੀ ਰੋਲ ਹੈ ਮੈਂ ਸਮਝਦਾ ਕਿ ਮੇਰੀ ਇੱਕ ਜ਼ਿੰਮੇਵਾਰੀ ਬਣਦੀ ਹੈ ਉਹ ਜ਼ਿੰਮੇਵਾਰੀ ਨੂੰ ਨਿਭਾਉਂਦਿਆਂ ਕਿ ਮੈਂ ਆਨਰੇਬਲ ਜੱਜ ਸਾਹਿਬ ਨੂੰ ਮੈਂ ਇਹ ਗੱਲ ਕਹੀ ਹੈ ਕਿਉਂਕਿ ਇਹ ਮੈਂ ਬਾਰ-ਬਾਰ ਕਹਿ ਰਿਹਾ ਸੀਗਾ ਕਿ ਮੇਰੇ ਇਬੈਰਕ ਚ ਮੇਰੇ ਆਲੇ ਦੁਆਲੇ ਬਹੁਤ ਵੱਡੀ ਗਿਣਤੀ ਚ ਕੈਮਰੇ ਲਾਏ ਗਏ ਸਨ ਕੈਮਰੇ ਲਾਏ ਗਏ ਸਨ ਔਨ ਦਾ ਪ੍ਰੋਟੈਕਟਸਟ ਆਫ ਸਿਕਿਉਰਿਟੀ ਮਗਰ ਇੱਕ ਬੜੀ ਫਾਈਨ ਲਾਈਨ ਹੈ ਬਿਟਵੀਨ ਸਿਕਿਉਰਿਟੀ ਐਂਡ ਪ੍ਰਾਈਵੇਸੀ ਸਰਵੇਲੈਂਸ ਔਰ ਤੁਸੀਂ ਇਹ ਵੇਖੋਗੇ ਕਿ ਜਦੋਂ ਮੈਨੂੰ ਅਰੈਸਟ ਕੀਤਾ ਤੁਹਾਨੂੰ ਤਾਂ ਨੇੜੇ ਕਿਸੇ ਨੂੰ ਫੜਕਣ ਨਹੀਂ ਦਿੱਤਾ ਉਦੋਂ ਉਦੋਂ ਮੇਰੀ ਜਾਨ ਨੂੰ ਇੰਨਾ ਖਤਰਾ ਸੀ ਅੱਜ ਮੈਨੂੰ ਧੱਕੇ ਮਾਰ-ਮਾਰ ਕੇ ਮਤਲਬ ਲਈ ਪੜਦੇ ਸੀ ਉਦੋਂ ਕੁਝ ਤੇ ਨੂੰ ਨੇੜੇ ਨਹੀਂ ਫੜਕਣ ਦਿੰਦੇ ਸੀ ਹੁਣ ਖਤਰਾ ਟਲ ਗਿਆ ਖਤਰਾ ਤਾਂ ਕੱਲਾ ਤੁਹਾਨੂੰ ਪਤਾ ਕੀ ਸੀ ਕਿ ਮਜੀਠੀਆ ਕੁਝ ਭਗਵੰਤ ਮਾਨ ਬਾਰੇ ਨਾ ਕਹਿ ਦੇਵੇ ਹੋਰ ਖਤਰਾ ਕੋਈ ਨਹੀਂ ਹੈ ਔਰ ਇਹੀ ਮੈਂ ਕੋਰਟ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਦੇਖੋ ਕੈਮਰੇ ਲਾ ਕੇ ਮੇਰੇ ਬਾਥਰੂਮ ਤੱਕ ਕੈਮਰੇ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਜਿਹੜਾ ਆਨਰੇਬਲ ਹਾਈ ਕੋਰਟ ਨੇ ਰੋਕਿਆ ਮੈਂ ਆਪਦੇ ਕੇਸ 'ਚ ਚਾਹੇ ਆਨਰੇਬਲ ਸੁਪਰੀਮ ਕੋਰਟ ਹੈ ਚਾਹੇ ਆਨਰੇਬਲ ਹਾਈ ਕੋਰਟ ਹੈ ਚਾਹੇ ਆਨਰੇਬਲ ਆਪਣਾ ਲੋਅਰ ਕੋਰਟ ਹੈ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਜਿੱਥੇ ਹਿਊਮਨ ਰਾਈਟਸ ਵਾਇਲੇਸ਼ਨਸ ਦੀ ਗੱਲ ਹੁੰਦੀ ਹੈ ਉਥੇ ਜੁਡੀਸ਼ਰੀ ਰੀਲੀ ਹੈਸ ਟੂ ਸਟੈਪ ਇਨ ਐਂਡ ਸਟੈਪ ਅਪ on ਸਾਡੇ ਸਤਕਾਰਯੋਗ ਸੀਟੀਐਮ ਸਾਹਿਬ ਨੇ ਉਥੇ ਵਿਜ਼ਿਟ ਕੀਤੀ ਉਹਨਾਂ ਨੇ ਲੇ ਕੇ ਦਿੱਤਾ ਕਿ ਮਜੀਠੀਏ ਦੀ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ ਨੇ ਜਦੋਂ ਕੋਈ ਜੁਡੀਸ਼ੀਅਲ ਕਸਟਡੀ 'ਚ ਹੋਵੇ ਕੋਰਟ ਦੀ ਕਸਟਡੀ 'ਚ ਹੋਵੇ ਤੇ ਹਿਊਮਨ ਰਾਈਟਸ ਵਾਇਲੇਸ਼ਨਸ ਹੋ ਰਹੀਆਂ ਹੋਣ ਕਿ ਕੀ ਫਿਰ ਅਫਸਰਾਂ ਦੀ ਜਵਾਬ ਦੇਈ ਸੁਪਰ ਇਟੈਂਡੈਂਟ ਜੇਲ ਲਾਪੇ ਦੀ ਏ ਡੀ ਜੀ ਪੀ ਜੇਲ ਲਾਪੇ ਦੀ ਆਈ ਜੀ ਜੇਲ ਮੁਹੰਮਦ ਤੈਬ ਦੀ ਅਰਣਪਾਲ ਦੀ ਅ ਇੰਦਰਜੀਤ ਕਾਲੋ ਦੀ ਡੀ ਜੀ ਪੀ ਪੰਜਾਬ ਦੀ ਮੁੱਖ ਮੰਤਰੀ ਪੰਜਾਬ ਦੀ ਕੀ ਜਵਾਬ ਦੇ ਕੋਰਟ ਨੂੰ ਬਣੂਗੀ ਕਿ ਨਹੀਂ ਬਣੂਗੀ ਕਿ ਇਹ ਕੋਰਟ ਦੇ ਉੱਤੋਂ ਦੀ ਹੈ ਮੀਤਿਆ ਸਾਹਿਬ ਤੁਸੀਂ ਹੈਂਡ ਰਾਈਟਰ ਨੇ ਇੱਕ ਕੰਪਲੇਂਟ ਵੀ ਜਿਹੜੀ ਐ ਸੈਸ਼ਨ ਜੱਜ ਜੀ ਨਾਲ ਨੂੰ ਕੀਤੀ ਸੀ ਉਹਦੇ ਤੇ ਕੀ ਰੁਕ ਰਿਆ ਉਹ ਹੀ ਮੈਂ ਦੱਸ ਰਿਹਾ ਜਦੋਂ ਜੱਜ ਸਾਹਿਬ ਆਏ ਸੀਜੀਐਮ ਸਾਹਿਬ ਫਟੇਕਰ ਸਾਹਿਬ ਤੇ ਮੈਂ ਉਹਨਾਂ ਨੂੰ ਮੈਨੂੰ ਕਹਦੇ ਥੋੜੂ ਜਿਹੀ ਕੁਝ ਕਹਿਣਾ ਚਾਹੁੰਦੇ ਹੋ ਮੈਂ ਕਿਹਾ ਹਾਂ ਕਹਿੰਦੇ ਮੈਨੂੰ ਲਿਖ ਕੇ ਦਿਓ ਮੈਂ ਲਿਖ ਕੇ ਦਿੱਤਾ ਉਹਨਾਂ ਨੇ ਹਿਅਰਿੰਗ ਕੀਤੀ ਇਨ ਕੋਰਟ ਇਨ ਇਨ ਜੇਲ ਪਰ ਹਿਅਰਿੰਗ ਕਰਨ ਤੋਂ ਬਾਅਦ ਇੱਕ ਆਰਡਰ ਪਾਸ ਕੀਤੇ ਤੁਸੀਂ ਵਾਇਲੇਸ਼ਨਸ ਵੇਖੋ ਕਿ ਆਰਡਰ ਪਾਸ ਹੋਈ ਦੀ ਕਾਪੀ ਅੱਜ ਮੈਨੂੰ ਮਿਲਦੀ ਸਰਕਾਰ ਦੀ ਘਬਰਾਹਤ ਵੇਖੋ ਮੈਨੂੰ ਕਾਪੀ ਨਹੀਂ ਲੈਣ ਦਿੱਤੀ ਕਿੰਨੇ ਚਿਰ ਬਾਅਦ ਮਿਲੀ ਹੈ ਹਾਂ ਜੀ ਲਾ ਮਹੀਨੇ ਬਾਅਦ ਕੀ ਉਹਨਾਂ ਦੇ ਵਿੱਚ ਇਹ ਤਿੰਨ ਆਏ ਸੀ ਜੱਜ ਜੱਜ ਸਾਹਿਬ ਆਏ ਸੀ 5 ਜਨਵਰੀ ਨੂੰ ਔਰ ਮੇਰੇ 5 ਜਾਰੀ ਮੰਗਲ ਤੋਂ ਬਾਅਦ ਨਹੀਂ ਮਿਲੀ ਫਿਰ ਅਸੀਂ ਆਪਦੇ ਵਕੀਲ ਨੂੰ ਪੇਸ਼ ਕਰਾਇਆ ਫਤੇਗੜ ਸਾਹਿਬ ਤਾਂ ਨਹੀਂ ਮਿਲੀ ਕਿਉਂਕਿ ਉਹ ਕਹਿੰਦੇ ਕਾਪੀ ਜੇਲ ਕੋਲ ਹੈ ਜੇਲ ਦਵੇ ਨਾ ਘਬਰਾਉਂਦੇ ਕਿ ਕੀ ਗਲਤ ਕੰਮ ਕਰ ਰਹੇ ਸੀ ਅੱਜ ਔਨਰੇਬਲ ਕੋਰਟ ਨੇ ਦਿੱਤੀ ਔਰ ਰਿਪਲਾਈ ਫਾਈਲ ਹੋਇਆ ਮੈਂ ਜੇ ਰਿਪਲਾਈ ਚ ਸੁਪਰ ਇਟੈਂਡੈਂਟ ਜੇਲ ਆਈਜੀ ਮੁਹੰਮਦ ਤਹਿ ਅਰुणਪਾਲ ਔਰ ਡੀਜੀਪੀ ਆਪ ਦਾ ਰੋਲ ਮੰਨ ਲਣਗੇ ਗਲਤੀ ਮੰਨ ਲਣਗੇ ਕਿ ਅਸੀਂ ਪ੍ਰਾਈਵੇਟ ਵਿਊਇੰਗ ਕਰਾਈ ਹੈ ਔਰ ਕਿਹੜੀ ਤਰੀਕ ਨੂੰ ਕਰਾਈ ਹੈ ਤੇ ਠੀਕ ਹੈ ਕਿਉਂਕਿ ਮੈਂ ਫਿਰ ਮੁੜ ਕੇ ਸੈਸ਼ਨ ਜੱਟ ਸਾਹਿਬ ਆਈਸੀ ਪਟਿਆਲੇ ਵਾਲੇ ਸਰਦਾਰ ਅਵਤਾਰ ਸਿੰਘ ਜੀ ਮੈਂ ਉਹਨਾਂ ਨੂੰ ਵੀ ਲਿਖਤੀ ਦਿੱਤੀ ਕਿ 27 ਤਰੀਕ ਨੂੰ ਤੁਸੀਂ ਵੇਖੋ ਸ਼ਹੀਦੀ ਦਿਹਾੜੇ ਵਾਲੇ ਦਿਨ ਛੁੱਟੀ 27 ਦਸੰਬਰ ਛੁੱਟੀ ਵਾਲੇ ਦਿਨ ਇਹਨਾਂ ਨੇ ਤਿੰਨ ਬੰਦਿਆਂ ਨੇ ਚਾਰ ਪੰਜ ਬੰਦਿਆਂ ਨੇ ਮੇਰੀ ਪ੍ਰਾਈਵੇਟ ਵਿਊਇੰਗ ਕੀਤੀ ਇੰਨੀ ਘਬਰਾਹਟ ਸੀ ਏਡੇ ਬਕਲਾਹਟ ਸੀ ਮਜੀਠੀ ਦੇ ਬਾਰੇ ਸਰਕਾਰ ਦੇ ਕੈਮਰੇ ਵਿੱਚ ਕੈਮਰੇ ਵਿੱਚ ਹੀ ਦੇਖਦੇ ਸੀ ਅਫਸਰ ਵੀ ਸੀ ਕੁਝ ਰਲੇ ਮਿਲੇ ਸੀ ਜਦ ਮੈਂ ਦಾಸੀ ਦਿੱਤਾ ਤੇ ਮੈਂ ਨੋਂ ਵੀ ਦੱਸ ਤੂੰ ਮਗਰ ਇਹ ਗੈਰ ਕਾਨੂੰਨੀ ਕੰਮ ਨਹੀਂ ਕੀ ਤੁਸੀਂ ਜਿਆਦਾ ਕਾਲੇ ਨਾ ਪਾਓ ਜੇ ਤੋ ਤਾਂ ਮੈਂ ਆਪ ਮਜੀਠੀਆ ਸਾਹਿਬ ਚੋਹਾਨ ਸਾਹਿਬ ਨੇ ਕੀ ਆਪਣੀ ਰਿਪੋਰਟ ਦੇ ਵਿੱਚ ਸੁਣ ਲਿਓ ਮੇਰੀ ਗੱਲ ਕੀ ਕਿਸੇ ਨੂੰ ਜੁਡੀਸ਼ੀਅਲ ਕਸਟਡੀ ਚ ਇਹ ਅਧਿਕਾਰ ਹੈ ਪ੍ਰਾਈਵੇਟ ਵਿਊਇੰਗ ਦਾ ਔਰ ਕੀ ਕਰਦੇ ਸੀ ਮੇਰੀ ਫੋਟੋ ਖਿੱਚਣਾ ਚਾਹੁੰਦੇ ਸੀ ਕੈਮਰੇ ਲਵਾਉਣਾ ਚਾਹੁੰਦੇ ਸੀ ਬਾਥਰੂਮ ਵੱਲੋਂ ਕਿ ਜੇ ਕਿਸੇ ਗੁਰੂ ਦੇ ਸਿੱਖ ਨੇ ਕੇਸ ਧੋ ਕੇ ਨਿਕਲਿਆ ਤੇ ਉਹਦੇ ਨੰਗੇ ਸਿਰ ਦੀ ਫੋਟੋ ਆ ਜੇ ਜਾਂ ਕੋਈ ਹੁਣ ਕੋਚਲ ਕਾਨ ਨੇ ਚ ਬاتھਰੂਮ ਚ ਜੀਨੇ ਲਾਣਾ ਤੋਣਾ ਤੇ ਸੁਭਾਵਿਕ ਹੈ ਕੱਪੜੇ ਲੀੜੇ ਤਾਂ ਉਹਨੇ ਬਦਲ ਨਹੀਂ ਆ ਲਾਉਣੀ ਆ ਇਸ ਹੱਦ ਤੱਕ ਸਰਕਾਰ ਗਿਰ ਗਈ ਸੀ ਬਕਲਾਹਟ ਸੀ ਔਰ ਫੇਰ ਇਹਨਾਂ ਨੇ ਦੂਜੀ ਵਾਰੀ ਮੇਰੀ ਵਿਊਇੰਗ ਕਰਾਈ 10 ਜਨਵਰੀ ਨੂੰ ਮੈਂ ਤੁਸੀਂ ਕੋਈ ਕੋਈ ਮੇਰੀ ਗੱਲ ਮੇਰੇ ਸੂਤਰ ਮਾੜੇ ਨਹੀਂ ਹੁੰਦੇ ਜੀ ਮੈਂ ਤੁਹਾਨੂੰ ਵਿੱਦ ਤਰੀਕ ਕਹਿ ਰਿਹਾ ਔਰ ਹੁਣ ਮੈਂ ਟਾਈਮ ਵੀ ਤੁਹਾਨੂੰ ਦੱਸ ਦਿੰਦਾ ਇਹ ਵੀਊਇੰਗ ਹੋਈ ਹੈ 11 ਤੋਂ 3 ਦੇ ਵਿੱਚ ਔਰ ਸੀਸੀਟੀਵੀ ਕੈਮਰੇ ਬੰਦ ਕੀਤੇ ਗਏ ਆ ਇਸ ਲਈ ਮੈਂ ਫ੍ਰੀਜ਼ਿੰਗ ਆਫ ਸੀਸੀਟੀਵੀ ਕੈਮਰਾ ਆਫ ਹੈੱਡ ਆਫਿਸ ਚੰਡੀਗੜ੍ਹ ਜਿੱਥੇ ਇਹਨਾਂ ਦਾ ਚੌਥੀ ਫਲੋਰ ਦਾ ਨਾਲ ਹੀ ਫ੍ਰੀਜ਼ਿੰਗ ਆਫ ਸੀਸੀਟੀਵੀ ਕੈਮਰਾਸ ਔਰ ਜੇਲ ਉਹਦੇ ਤੋਂ ਸਾਰਾ ਕੁਝ ਸਪਸ਼ਟ ਹੋ ਜਾਊਗਾ ਔਰ ਆਨਰੇਬਲ ਹਾਈ ਕੋਰਟ ਨੇ ਇਸ ਮੈਟਰ ਨੂੰ ਬੜੀ ਸੀਰੀਅਸਲੀ ਲਿਆ ਔਰ ਜਿਹੜੇ ਲੋਕਾਂ ਨੇ ਅப்சਰਾ ਨੇ ਗੈਰ ਕਾਨੂੰਨੀ ਕੰਮ ਕੀਤਾ ਮੈਂ ਤੁਹਾਨੂੰ ਇੱਕੋ ਗੱਲ ਕਹੀ ਸੀ ਅੱਜ ਭਗਵੰਤ ਮਾਨ ਮੈਂ ਫੇਰ ਗੱਲ ਦਰਹੋਣਾ ਨਾ ਮਜੀਠੀਆ ਰੁਕੂਗਾ ਨਾ ਮਜੀਠੀਆ ਝੁਕੂਗਾ ਮਜੀਠੀਆ ਤੇ ਨੂੰ ਐਕਸਕਿਊਜ਼ ਕਰਕੇ ਰਹੂਗਾ ਰੁਕੂਗਾ ਝੁਕੂਗਾ ਤੇ ਇਸ ਗੁਰੂ ਦੀ ਸੰਗਤ ਅੱਕੇ ਦਾ ਜ਼ਰੂਰ ਝੁਕੂਗਾ ਸੱਚੇ ਬਾਦਸ਼ਾਹ ਕੇ ਜਰੂਰ ਚੁਕੂਗਾ ਮਗਰ ਜਿਹੜੇ ਤਾਨਾਸ਼ਾ ਘੈਰ ਕਾਨੂੰਨੀ ਕੰਮ ਕੋਰਟਾਂ ਨੂੰ ਝੂਠ ਬੋਲ ਰਹੇ ਆ ਜੱਜ ਸਾਹਿਬਾਨਾਂ ਨੂੰ ਮਿਸਲੀਡ ਕਰ ਰਹੇ ਆ ਫॉर द लार्जेस्ट ਇੰਟਰਸਟ ਆਫ ਹਿਊਮਨ ਰਾਈਟਸ ਇਹ ਲੜਾਈ ਲੜੀ ਜਾਊਗੀ ਔਰ ਲੜਾਈ ਨੂੰ ਅਖੀਰਲੇ ਅੰਜਾਮ ਤੱਕ ਪਹੁੰਚਾਇਆ ਜਾ ਜਿਹੜੀ ਵੀਡੀਓ ਇਸ ਤਰੀਕੇ ਦੀ ਮੁੱਖ ਮੰਤਰੀ ਦੀ ਵਾਇਰਲ ਹੋਈ ਕੋਈ ਉਹ ਵੀਡੀਓ ਬਣਾਉਣ ਦੀ ਤਿਆਰੀ ਚ ਸੀ ਕਿ ਤੁਹਾਨੂੰ ਚੁੱਪ ਕਰਾਉਣ ਦੇ ਲਈ ਹੋਰ ਕੀ ਕਰਾਉਣਾ ਸੀ ਮਜੀਠੀਆ ਸਾਹਿਬ ਜਿਹੜਾ ਮੁੱਖ ਮੰਤਰੀ ਜੀ ਕਿਹੜੀ ਵਜ੍ਹਾ ਨਾਲ ਹੋਈ ਹੈ ਭਰਾ ਪਤਾ ਨਹੀਂ ਹੋ ਖਤਰਨਾਕ ਕੱਢ ਹੋਈ ਹੈ ਮੁੱਖ ਹੈ ਨਾ ਫਤੇਗੜ ਸਾਹਿਬ ਮੰਤਰੀ ਦੀ ਭਰਤ ਕਾ ਮੁਖਾ ਆਪ ਹੀ ਲੈਂਦੇ ਤੇ ਪਤਾ ਨਹੀਂ ਲੱਗਦਾ ਜੀਠੀਆ ਸਾਹਿਬ ਫਤੇਗੜ ਸਾਹਿਬ ਦੇ ਜੱਜ ਸਾਹਿਬ ਨੇ ਉੱਥੇ ਗਏ ਤੁਹਾਡੇ ਤੁਸੀਂ ਕਿਹਾ ਬਿਆਨ ਵੀ ਲਿੱਤੇ ਉਹਨਾਂ ਨੇ ਜਿਹੜੀ ਰਿਪੋਰਟ ਸਬਮਿਟ ਕੀਤੀ ਹੈਗੀ ਉਹਦੇ ਵਿੱਚ ਕੀ ਕਿਹਾ ਹੈਗਾ ਬਦਰ ਆ ਯੂ ਤੁਸੀਂ ਜੱਜ ਸਾਹਿਬ ਹੀ ਜਦ ਲਿਖ ਰਿਹਾ ਹਿਊਮਨ ਰਾਈਟਸ ਵਾਇਲੇਸ਼ਨਸ ਹੈ ਤੇ ਮੇਰੇ ਕਹਿਣ ਦੀ ਕੀ ਗੱਲ ਰਹਿ ਗਈ ਉਹਨਾਂ ਨੇ ਸਪਟਾ ਇਹ ਹੈ कि ਜਿਨ੍ਹਾਂ ਨੇ ਕੀਤੀ ਆ ਉਹਨਾਂ ਨੂੰ سزا ਮਿਲੇ ਕਿ ਗਾਂ ਕਿਸੇ ਹੋਰ ਨਾਲ ਨਾ ਹੋਵੇ ਕਿਉਂਕਿ ਜੁਡੀਸ਼ੀਅਲ ਕਸਟਡੀ ਆ ਤੁਸੀਂ ਪੁਲਿਸ ਕਸਟਡੀ 'ਚ ਨਹੀਂ ਕਰ ਸਕਦੇ ਤੁਸੀਂ ਜੋ ਅੱਜਕੱਲ ਸੁਪਰੀਮ ਕੋਰਟ ਨੇ ਆਰਡਰ ਦਿੱਤੇ ਆ ਕਿ ਜੇ ਪੁਲਿਸ ਕਸਟਡੀ 'ਚ ਨਹੀਂ ਤਾਂ ਤੁਸੀਂ ਜੱਜ ਸਾਹਿਬ ਦੀ ਕਸਟਡੀ 'ਚ ਇਹ ਲੋਕ ਕਿਵੇਂ ਉਹਦਾ ਤੁਰਬਰਤੋ ਕਰ ਸਕਦੇ ਤੁਹਾਨੂੰ ਉਮੀਦ ਆ ਵੀ ਜਸਟਿਸ ਮਿਲੂਗਾ ਉਮੀਦ ਤੇ ਜਿਉਂਦੇ ਆ ਸਾਰੇ ਮੈਂ ਤਾਂ ਬੁਰੀ ਆਸਾ ਮੈਨੂੰ ਹਮੇਸ਼ਾ ਮਿਲਿਆ ਕੋਟਾ ਤੋਂ ਤੇ ਲੈ ਕੇ ਲੰਗਾ ਇਹਨਾਂ ਅਫਸਰਾਂ ਨੂੰ ਮੈਂ एक्सपोज ਕਰਕੇ कर सस्पेंड करा के डिस्मिस कराण तक जाऊंगा अच्छा एसवाईएल दी मीटिंग ਤੋਂ ਬਾਅਦ ਦੇ ਵਿੱਚ ਕੇਂਦਰੀ ਟ੍ਰਿਬਿਊਨਲ ਟੀਮਾਂ ਜਿਹੜੀਆਂ ਪੰਜਾਬ ਦੇ ਵਿੱਚ ਪਹੁੰਚੀਆਂ ਨੇ ਨਾਲ ਵਾਟਰ ਸਰੋਸ ਜਿਹੜੇ ਫੈਕਟਰੀ ਵੀ ਨਾਲ ਮੌਜੂਦ ਸਨ ਕਿਸ ਤਰੀਕੇ ਨਾਲ ਦੇਖਦੇ ਕਿ ਵਾਕਈ ਕਿਸਾਨਾਂ ਨੇ ਉਥੇ ਜਾਮ ਵੀ ਲਾਤਾ ਪਹਿਲੀ ਬਾਰ ਹੋਇਆ ਕਿ ਜਿਹੜੀ ਵਾਟਰ ਕਮਿਸ਼ਨ ਦੀ ਟੀਮ ਹੈਗੀ ਆ ਉਹ ਆਉਂਦੀ ਆ ਤੇ ਲੱਗ ਰਿਹਾ ਵੀ ਪੰਜਾਬ ਚੀਫ ਮਨਿਸਟਰ ਨੀਡਸ ਟੂ ਰਿਜ਼ਾਈਨ ਮੁੱਖ ਮੰਤਰੀ ਅਸਤੀਫਾ ਦੇਵੇ ਕਿਉਂਕਿ ਅੱਜ ਉਸ ਗੱਲ ਤੇ ਮੋਰ ਲੱਗ ਗਈ ਵਾਟਰ ਕਮਿਸ਼ਨ ਦਾ ਆਉਣ ਦਾ ਮਤਲਬ ਹੀ ਕੋਈ ਨਹੀਂ ਇੱਥੇ ਪਾਣੀ ਪੰਜਾਬ ਦਾ ਪੰਜਾਬ ਨੇ ਦੇਣਾ ਹੀ ਨਹੀਂ ਔਰ ਜੇ ਅੱਜ ਆਈ ਹੈ ਟੀਮ ਕਿ ਭਗਵੰਤ ਮਾਨ ਦੀ ਸਹਿਮਤੀ ਨਾਲ ਆਈ ਹੈ ਔਰ ਸੁਸ਼ੀਲ ਗੁਪਤਾ ਦੇ ਇਟਾ ਦੇ ਰਾਜ ਸਭਾ MP ਦੇ ਕੇਜਰੀਵਾਲ ਸਾਹਿਬ ਦੇ ਚਿਹਤੇ ਦੇ ਉਹਨਾਂ ਬਿਆਨਾਂ ਤੇ ਮੋਰ ਲਾ ਰਹੀ ਹੈ ਕਿ ਹਰਿਆਣੇ ਦੇ ਕੋਨੇ-ਕੋਨੇ ਤੱਕ ਪਾਣੀ ਪਹੁੰਚਾਵਾਂਗੇ ਸੈਣੀ ਸਾਹਿਬ ਕਹਿੰਦੇ ਕਿ ਹਰਿਆਣਾ ਤੇ ਪੰਜਾਬ ਵੱਡਾ ਤੇ ਛੋਟਾ ਭਰਾ ਭਗਵੰਤ ਮਾਨ ਵੀ ਇਹ ਕਹਿੰਦਾ ਭਰਾ ਤਾਂ ਠੀਕ ਆ ਫਿਰ ਭਰਾ ਨੂੰ ਪਾਣੀ ਵੀ ਦੇਣਾ ਤੇ ਦੱਸ ਦਿਓ ਜਿਹੜਾ ਟ੍ਰਿਬਿਊਨਲ ਤੁਰੀ ਫਿਰਦੀ ਐ ਤੋਂ ਤਾਂ ਸਪਸ਼ਟੀ ਹੋ ਰਿਹਾ ਕਿ ਤੁਸੀਂ ਪਾਣੀ ਵੀ ਦੇਣਾ ਹੁਣ ਪੰਜਾਬ ਦੇ ਹਿੱਤਾਂ ਨੂੰ ਕਿਸੇ ਹੱਦ ਤੱਕ ਵੀ ਕੰਪਰੋਮਾਈਜ਼ ਨਹੀਂ ਕੀਤਾ ਜਾਣ ਦਿੱਤਾ ਜਾਊਗਾ ਪੰਜਾਬ ਦੇ ਹੁੰਦਿਆ ਰੈਵਿਨਿਊ ਮਿਨਿਸਟਰ ਬਾਦਲ ਸਾਹਿਬ ਨੇ ਮੈਨੂੰ ਪੇਜ ਕੇ ਕਪੂਰੀ ਦੇ ਮੋਰਚੇ ਮੈਂ ਉੱਥੇ ਉਹ ਟਾਈਟਲ ਡੀਡਸ ਵਾਪਸ ਕਰਕੇ ਆਇਆ ਸੀ ਜਿੱਥੇ ਲੋਕਾਂ ਨੂੰ ਲੈਂਡ ਓਨਰਸ ਨੂੰ ਐਸਵਾਈਐਲ ਦੀ ਜ਼ਮੀਨ ਵਾਪਸ ਕਰਤੀ ਸੀ ਮੇਰੇ ਉਸ ਵੇਲੇ ਦੇ ਰੈਵਨਿਊ ਸੈਕਟਰੀ ਸਨ ਸਿੱਧੂ ਸਾਹਿਬ ਅਸੀਂ ਦੋਵੇਂ ਗਏ ਸਾਰੀ ਉਥੇ ਰੈਵਨਿਊ ਡਿਪਾਰਟਮੈਂਟ ਗਿਆਨ ਉੱਥੋਂ ਸ਼ੁਰੂਆਤ ਕੀਤੀ ਜ਼ਮੀਨ ਵਾਪਸ ਦੇਣ ਦੀ ਤੇ ਤੁਸੀਂ ਪਾਣੀ ਦਾ ਵੇਖਦੇ ਕੀ ਫਿਰਦੇ ਹੋ ਜਦ ਪਾਣੀ ਹੈ ਨਹੀਂ ਰੋਜ਼ ਇਹਦੇ ਤੇ 100 ਸਟੱਡੀਜ਼ ਹੋ ਗਈਆਂ ਨੇ ਤੇ ਸੈਕਟਰੀ ਨੇ ਆ ਕੇ ਕੀ ਕਰਦੇ ਨੇ ਸੈਕਟਰੀ ਤੋਂ ਪਹਿਲਾਂ ਸੌ ਸਟੱਡੀਜ਼ ਹੋ ਗਈ ਹੈ ਸੈਕਟਰੀ ਤਾਂ ਕੱਲ ਰਿਟਾਇਰ ਹੋ ਜਾਊਗਾ ਜਾਂ ਬਦਲ ਜਾਊਗਾ ਪਾਣੀ ਦੇ ਹਾਲਾਤਾਂ ਦੇ ਬਾਰੇ ਤਾਂ ਇੱਕ ਪ੍ਰੋਪਰ ਸਟੱਡੀ ਹੋ ਗਈ ਹੈ ਵਾਟ ਇਜ਼ ਦ ਸਟੱਡੀ ਨੀਡ ਪਰ ਲੱਗ ਰਿਹਾ ਹੈਗਾ ਵੀ ਹਰਿਆਣਾ ਲਗਭਗ ਕਾਮਯਾਬ ਹੁੰਦਾ ਦਿਖਾਈ ਦੇ ਰਿਹਾ ਹੈਗਾ ਮੈਨੂੰ ਲੱਗਦਾ ਕੇਚਰੀਵਾਲ ਨੇ ਕਹੀ ਦਿੱਤਾ ਮੁੱਖ ਮੰਤਰੀ ਤੇ ਕੁਰਸੀ ਤੇ ਰਹਿਣਾ ਤੇ ਇਸ ਗੇਪ ਤੇ ਸਹਿਮਤ ਹੋਈ ਜਾ ਪਾਣੀ ਤਾਂ ਆਪਾਂ ਨੂੰ ਦੇਣਾ ਪੈਣਾ ਕਿਉਂਕਿ ਉਹਨੇ ਦਿੱਲੀੋਂ ਲੈਕਚਰ ਆਪਣਾ ਹਰਿਆਣਾ ਤੋਂ ਲੈਕਚਰ ਲੜਨੀ ਹੈ ਕੇਜਰੀਵਾਲ ਸਾਹਿਬ ਦਾ ਜਾ ਜਨਮ ਭੂਮੀ ਹੈ ਹਰਿਆਣਾ ਅਕਾਲੀ ਦਲ ਨੇ ਕੀ ਪੰਜਾਬ ਤੋਂ ਕੋ ਪਾਣੀ ਹੈ ਨਹੀਂ ਪੰਜਾਬ ਨੇ ਦੇਣਾ ਨਹੀਂ ਅਕਾਲੀ ਦਲ ਲਾਅ ਐਂਡ ਆਰਡਰ ਦੀ ਅਗਲੀ ਸਥਿਤੀ ਖੜੀ ਕੀਤੀ ਜਾ ਰਹੀ ਹੈ ਅੰਡਰਸਟੈਂਡ ਕੀ ਹੈ ਸਰ ਉਹਨੇ ਤੇ ਇਸ ਤੋਂ ਬਾਅਦ ਕੀ ਹੋਏਗਾ ਜੀ ਉਹ ਤੋਂ ਪੁੱਛ ਲਿਆ ਜੀ ਤੇ ਮੋਛਾਰੀ ਉਹ ਜੀ ਰਾਮ ਜੀ ਕੌਨ ਜੀ ਰਮੈਨ ਟੁੱਟੇਗਾ ਇਹ ਨਹੀਂ ਮੇਰੇ ਜਾਂਚੇ ਮੇਰੇ ਹੋਣਗੇ ਕੀ ਹੋਣਗੇ ਮੈਂ ਉਹ ਪੁੱਛ ਰਿਹਾ ਮੈਂ ਕਹਣੀ ਨਹੀਂ ਮੈਂ ਪੁੱਛ ਰਿਹਾ ਮੇਰਾ ਵੀ ਇਸ ਤਰ੍ਹਾਂ ਹੈ ਸੁਪੀਰ ਸਿੰਘ ਬਾਦਲ ਨੇ ਸਾਰੀ ਗੱਲ ਸਪਸ਼ਟ ਕੀਤੀ ਹੋਈ ਹੈ ਮੈਂ ਤੁਹਾਨੂੰ ਕਹਿ ਰਿਹਾ ਜ਼ਮੀਨ ਅਸੀਂ ਵਾਪਸ ਕਰਤੀ ਐ ਐਸਆਈਐਲ ਦੀ ਵਿਧਾਨ ਸਭਾ ਚ ਇੱਕ ਵਾਰ ਹੀ ਨਹੀਂ 100 ਵਾਰੀ ਸਰਪ੍ਰਕਾਸ਼ ਸਿੰਘ ਜੀ ਬਾਦਲ ਨੇ ਆਪ ਦਾ ਸਟੈਂਡ ਸਟੇਅਰ ਕਰਤਾ ਪਾਣੀ ਪੰਜਾਬ ਕੋਲ ਹੈ ਨਹੀਂ ਪਾਣੀ ਅਸੀਂ ਦੇਣਾ ਨਹੀਂ ਤੇ ਵਾਟਰ ਕਮਿਸ਼ਨ ਇੱਥੇ ਵੇਖਣ ਕੀ ਆ ਰਿਹਾ ਤਾਂ ਮਤਲਬ ਇਹ ਜਿਹੜੀਆਂ ਚਾਲਾਂ ਚਲਾਈਆਂ ਜਾ ਰਹੀਆਂ ਨੇ ਆਮ ਆਦਮੀ ਪਾਰਟੀ ਤੋਂ ਐਕਸਪੋਜ਼ ਹੋ ਰਹੀਆਂ ਸਰ ਕਿਸਾਨਾਂ ਤੇ ਵੀ ਕੱਲ ਲਾਠੀ ਚਾਰਜ ਹੋਏ ਮੈਂ ਕੰਡੈਮਨ ਜੀ ਉਸ ਪੱਲ ਨੂੰ ਮੈਂ ਕੰਡੈਮ ਕਰਦਾ ਔਰ ਮੈਨੂੰ ਲੱਗਦਾ ਚਾਹੇ ਕਿਸਾਨੀ ਆ ਚਾਹੇ ਨੌਜਵਾਨੀ ਆ ਚਾਹੇ ਬਲਾਜਮ ਨੇ ਉਹਨਾਂ ਨੂੰ ਹੁਣ ਤਾਂ ਸਮਝ ਆ ਜਾਂਦਾ ਚਾਹੀਦਾ ਕਿ ਭਾਈ ਬਦਲਾਅ ਤੇ ਤੁਹਾਡੇ ਨਾਲ ਹੋ ਕੀ ਰਿਹਾ ਜਿਹੜਾ ਐਕਸੈਸ ਤੋਂ ਨਵਾਰ ਵਾਲਾ ਚੱਲ ਰਿਹਾ ਉਸ ਨੂੰ ਲੈ ਕੇ ਕਿਤੇ ਵੀ ਡੀਜੀਪੀ ਦੇ ਨਾਲ ਕਈ ਸੀਨੀਅਰ ਦੇ ਘਰਾਂ ਨੇ ਮੀਟਿੰਗ ਕੀਤੀ ਵੀ ਸਾਡੇ ਬੱਚੇ ਬਾਹਰ ਸੈਟਲ ਨੇ ਉਹਨਾਂ ਨੂੰ ਮਰਉਣ ਦੀ ਤਿਆਰੀ ਹੈ ਜਾਂ ਇੱਕ ਵਾਰ ਫਿਰ ਤੋਂ ਰਿਵਿਊ ਕੀਤਾ ਜਾਵੇ ਪੂਰਾ ਗੈਂਸਟਰ ਉਹ ਪਹਿਲੀ ਗੱਲ ਤਾਂ ਜੀ ਡੀਜੀਪੀ ਨੂੰ ਚੱਲਦਾ ਕਰੋ ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਲਾਗੂ ਕਰਾਓ ਪੰਜਾਬ ਨੂੰ ਪਰਮਨੈਂਟ ਡੀਜੀਪੀ ਦੀ ਲੋੜ ਹੈ ਕੰਪਰਮਾਈਜ਼ਡ ਡੀਜੀਪੀ ਟੈਂਪਰੇਰੀ ਡੀਜੀਪੀ ਐਡ ਹੌਕ ਡੀਜੀਪੀ ਉਹ ਆਪਦੀ ਕੁਰਸੀ ਬਚਾਉਣ ਤੇ ਰਹਿੰਦਾ ਪੰਜਾਬ ਨੂੰ ਲਾਅ ਐਂਡ ਆਰਡਰ ਤੇ ਦੇਣ 'ਚ ਫੇਲ ਹੋ ਗਿਆ ਕੱਲ ਦੇ ਮਟਰ ਨੇ ਸਾਪ ਚ ਘਰਤਾ ਰੋਜ਼ ਤਾਂ ਕਤਲ ਹੋ ਰਿਹਾ